ਮਿੱਤਰੋ, Gulab sidhu ਇੱਕ ਬਹੁਤ ਹੀ ਘੈਂਟ ਬੰਦਾ ਆ, ਪਰ Gulab sidhu ਦੀਆਂ ਮੁਸੀਬਤਾਂ ਹੁਣ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਜਿਵੇਂ ਕਿ Gulab sidhu ਦਾ ਗਾਣਾ ਆਇਆ ਹੈ, ਉਸ ਦੇ ਬੋਲ ਨੇ ਕਿ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਤਾਂ ਜਿਹੜੇ ਸਰਪੰਚ ਨੇ ਪਿੰਡਾਂ ਦੇ, ਉਹਨਾਂ ਦੇ ਵਿੱਚ ਗੁੱਸਾ ਆ ਗਿਆ। Gulab sidhu ਨੇ ਨਿਮਰਤਾ ਭਾਵ ਨਾਲ ਮਾਫੀ ਮੰਗ ਲਈ ਹੈ, ਪਰ ਮਾਮਲਾ ਠੰਡਾ ਨਹੀਂ ਹੋ ਰਿਹਾ ਹੈ। ਸਾਰੇ ਪੰਜਾਬ ਦੇ ਮੋਸਟਲੀ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਪੁੱਜ ਗਏ ਬਰਨਾਲਾ ਦੇ ਡੀਸੀ ਦਫ਼ਤਰ ਵਿੱਚ ਅਤੇ ਉੱਥੇ ਸਰਪੰਚਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੋਂ ਗਾਣੇ ਨੂੰ ਬੈਨ ਤੇ ਡਿਲੀਟ ਕਰਨ ਦੀ ਕੀਤੀ ਹੈ ਮੰਗ। ਕਹਿੰਦੇ Gulab sidhu ਦੇ ਗਾਣੇ ਨਹੀਂ ਚੱਲਦੇ, ਪਬਲਿਸਿਟੀ ਲਈ ਸਰਪੰਚਾਂ ਦਾ ਨਾਂ ਲੈ ਕੇ ਨਾਮ ਚਮਕਾਉਣ ਦੀ ਕਰ ਰਿਹਾ ਹੈ ਕੋਸ਼ਿਸ਼। ਪਰ Gulab sidhu ਨੇ ਕੁਝ ਦਿਨ ਪਹਿਲਾਂ ਮਾਫੀ ਮੰਗ ਲਈ ਆ, ਪਰ ਹਲੇ ਵੀ ਇਹ ਮਾਮਲਾ ਨਹੀਂ ਸੁਲਝਿਆ ਹੈ। ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਪੇਸ਼ ਕਰਿਓ। ਧੰਨਵਾਦ ਜੀ।